ਪੁਲਿਸ ਹਮੇਸ਼ਾ ਤੋਂ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਪੰਜ ਦੋਸ਼ੀਏ ਚ ਗ੍ਰਿਫਤਾਰ ਕੀਤੇ ਗਏ ਔਰ ਬਹੁਤ ਵੱਡੀ ਟਾਰਗੇਟ ਕਿਲਿੰਗ ਜੋ ਪਲਾਨ ਕਰ ਰਹੇ ਸੀਗੇ ਔਰ ਉਸ ਦੇ ਮੁਤਾਬਕ ਏਰੀਆ ਦੇ ਵਿੱਚ ਉਹ ਜਿਹੜੀ ਉਹਦੀ ਰੋਕਥਾਮ ਹੋਈ ਹੈ ਅਵਰਟ ਹੋਈ ਹੈ ਇਹ ਸਾਰਾ ਟੈਰਿਸ ਨੈਟਵਰਕ ਜਿਹੜਾ ਹੈਗਾ ਗੱਡਾ ਹਰੀਕਾ ਸੱਤਾ ਨਸ਼ਹਿਰਾ ਉਹਨਾਂ ਨੇ ਅੱਗੇ ਇਹਨਾਂ ਦੇ ਫੋਰਨ ਹੈਂਡਲਰਸ ਨਾਲ ਜਿਹੜੀ ਟਾਈ ਅਪ ਕਰਾਇਆ ਔਰ ਪੰਜ ਦੋਸ਼ੀਏ ਚ ਫੜੇ ਗਏ ਨੇ ਕਰਨਦੀਪ ਇਹ ਸ੍ਰੀ ਹਾਲੀ ਦਾ ਤਰਨਤਰਨ ਦਾ ਔਰ ਪਹਿਲਾਂ ਵੀ ਇਹਦੇ ਖਿਲਾਫ ਇੱਕ ਹੀਰੋਇਨ ਦਾ ਮਕਦਮਾ ਹੈ ਤੇ ਆਰਮਜੈਕਟ ਦਾ ਮਕਦਮਾ ਹੈ ਔਰ ਇਹਦੇ ਨਾਲ ਜਿਹੜੇ ਬੰਦੇ ਸੀਗੇ ਗੁਰਸੇਵਕ ਅਰਸ਼ਦੀਪ ਅਮਰਤਪਾਲ ਇੱਕ ਜਿਹੜਾ ਜੂਵਿਨਾਈਲ ਹੈ ਉਹ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਐਡਵਿਨ ਪੁਲਿਸ ਨੇ ਪਹਿਲਾਂ ਇੱਕ ਗ੍ਰਿਫਤਾਰ ਕੀਤੇ ਗੁਰਸੇਵਕ ਅਰਸ਼ਦੀਪ ਤੇ ਅਮਰਤਪਾਲ ਤੇ ਨਾਲ ਉਹਨਾਂ ਦੇ ਜੂਵਿਨਾਈਲ ਇਹਨਾਂ ਤੋਂ ਕਾਰਤੂਸ ਬਰਾਮਦ ਹੋਏ ਜਿਹੜੇ ਇਹ ਦੇਣ ਆ ਰਹੇ ਸੀ ਕਰਨਦੀਪ ਨੂੰ ਔਰ ਉਹਦੇ ਚ ਜਿਹੜੀ ਟੋਟਲ ਰਿਕਵਰੀ ਹੈ ਉਹ ਇੱਕ ਬਲੌਕ ਪਿਸਟਲ ਹੈ ਜਿਹੜਾ ਇਤੋਂ ਕਰਨਦੀਪ ਕੋਲ ਬਰਾਮਦ ਹੋਇਆ 13 ਲਾਈਵ ਕਾਟਰੀਜ ਨੇ ਤੇ ਦੋ ਐਮਪਟੀ ਸ਼ੈਲ ਨੇ 8 ਡਿਵੀਜ਼ਨ ਦੀ ਪੁਲਿਸ ਜਦੋਂ ਕਰਨਦੀਪ ਦੀ ਭਾਲ ਕਰਨ ਲੱਗੀ ਤਾਂ ਇਹਨਾਂ ਨੂੰ ਤਲਾਸ਼ ਮਿਲ ਕੇ ਕੋਟ ਖਾਨਸਾ ਤੇ ਏਰੀਏਟ ਪੀਐਸ اسلامਾਬਾਦ ਚ ਓਡੀਸਾ ਪਰਿਵਾਰ ਦੇ ਕੋਲ ਇੱਕ ਪਠਾਆ ਉੱਥੇ ਇੱਛਾ ਕਰਦੇ ਕਰਦੇ ਉੱਥੇ ਪਹੁੰਚੇ ਜਦੋਂ ਇਹਨੂੰ ਪੁਲਿਸ ਅਰੈਸਟ ਕਰਨ ਗਈ ਤੇ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਜਿਹਦੇ ਜਵਾਬੀ ਫਾਇਰ ਚ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ ਜੋ ਇਹਦੇ ਇੰਜਰਡ ਹੋਇਆ ਹੈ ਇਹਨੂੰ ਹਸਪੀਟਲ ਲਿਜਾਇਆ ਗਿਆ ਜਿੱਥੇ ਇਹਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਜੇ ਇਹਨਾਂ ਦੀ ਟੋਟਲ ਜਿਹੜਾ ਓਵਰਆਲ ਵਿਊ ਦੇਖੀਏ ਇਸ ਕੇਸ ਦਾ ਉਹ ਇਹ ਹੈ ਕਿ ਬਹੁਤ ਛੋਟੇ ਲਾਲਚਾਂ ਪਿੱਛੇ ਇਹ ਬੱਚੇ ਜਿਹੜੇ ਆ ਔਰ ਛੋਟੀ ਉਮਰ ਦੇ ਬੱਚੇ ਸਾਰੇ ਬੱਚੇ ਜਿਹੜੇ ਦਰਨਦਾਰ ਮਿਸਕ ਦੇ ਹੈਗੇ ਔਰ ਮੇਲ ਮੁਲਜ਼ਮ ਜਿਹੜਾ ਕਰਨਦੀਪ ਹੈ ਇਹਨੂੰ ਬਲੌਕ ਪਿਸਟਲ ਸੀ ਇਹਦੇ ਕੋ ਕਾਰਤੂਸ ਇਹ ਤਿੰਨ ਬੰਦੇ ਦੇਣ ਆਏ ਇਹਨਾਂ ਨੂੰ ਲੱਗ ਭੇਜਿਆ ਗਿਆ ਔਰ ਇਹਦੇ ਚ ਕਟ ਆਊਟ ਬਹੁਤ ਰੱਖੇਗੇ ਕਿ ਜਿਵੇਂ ਇੱਕ ਨੂੰ ਦੂਜੇ ਦਾ ਨਹੀਂ ਪਤਾ ਇੱਕ ਨੂੰ ਪਿਸਟਲ ਹੈ ਦੂਜਾ ਕਾਰਤੂਸ ਉਹਨੂੰ ਦੇ ਦੇ ਕੇ ਗਏ ਸੀਗੇ ਉਹਨਾਂ ਤੋਂ ਕੁਝ ਬਰਾਮਦਗੀਆਂ ਉਦੋਂ ਹੋਈਆਂ ਬਾਕੀ ਉਹ ਉਹਨੇ ਹੋਰੋਂ ਦੇਕੇ ਤੇ ਉਹ ਕਲਿੰਗ ਕਰਾਉਣੀ ਸੀਗੀ ਤੇ ਇਸ ਕਰਕੇ ਇਹਨੂੰ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਟਰਰ ਮੋਡਿਊਲ ਕਹਿ ਸਕਦੇ ਆ ਤੇ ਜਿਸ ਨਾਲ ਇਹ ਟਾਰਗੇਟ ਕਿਲਿੰਗ ਅਵਰਡ ਹੋਈ ਹੈ ਸੋ ਇਹਦੇ ਚ ਡੀਸੀਪੀ ਸਾਡੇ ਰਵਿੰਦਰਪਾਲ ਜੀ ਸ਼ੀਤਲ ਜੀ ਸਾਡੇ ਏਸੀਪੀ ਜਸਰੂਪਾਤ ਮੈਡਮ ਏ ਡਿਵੀਜ਼ਨ ਐਸਐਚਓ ਅਮਨ ਔਰ ਜਿਹੜੇ ਗੁਰੂਖਾਲਸਾ ਇੰਚਾਰ ਗੁਰਜੀਤ ਔਰ ਗੁਰਜਿੰਦਰ ਜਿਹੜੇ ਵਸਟੈਂਡ ਇੰਚਾਰ ਨੇ ਸਾਰੀ ਟੀਮ ਨੇ ਬੜਾ ਅੱਛਾ ਰੋਲ ਪਲੇ ਕੀਤਾ ਔਰ ਇਹਦੇ ਚ ਅੱਗੇ ਅਸੀਂ ਫਰਦਰ ਇਚ ਇਨਵੈਸਟੀਗੇਟ ਕਰ ਰਹੇ ਹਾਂ ਕਿਉਂਕਿ ਬਹੁਤ ਸਾਰੇ ਹੈਂਡਲਰ ਦੇ ਸਾਹਮਣੇ ਆਏ ਐ ਔਰ ਗਰੁੱਪ ਸਾਨੂੰ ਕਲੀਅਰ ਹੋ ਗਿਆ ਇਹਦੀ ਜਿਹੜੀ ਅੱਗੇ ਹੋਰ ਫਰਦਰ ਐ ਤਫ਼ਤੀਸ਼ ਕੀਤੀ ਜਾ ਰਹੀ ਹੈ ਔਰ ਕਰਨਦੀਪ ਤੋਂ ਹੋਰ ਵੀ ਡਿਟੇਲ ਵਿੱਚ ਕੁਛਕਿਛ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਕੀ ਟਾਰਗੇਟ ਦਿੱਤਾ ਸੀ ਕੀ ਕਰਨਾ ਸੀਗਾ ਔਰ ਅੱਗੇ ਵਾਸਤੇ ਕੀ ਪਲਾਨਿੰਗ ਸੀਗੀ ਸਾਰੇ ਗਰੁੱਪ ਦੀ ਉਹਦੇ ਉੱਤੇ ਤਫ਼ਤੀਸ਼ ਚੱਲ ਰਹੀ ਹੈ ਇਹਨੇ ਹਰਕੇ ਵਾਲੋ ਨਾਲ ਨੂੰ ਆ ਗਏ ਤਾਂ ਖਾਇਰ ਕੀਤਾ ਗਿਆ ਕਿ ਉਹ ਉਹ ਗਰੁੱਪ ਨਾਲ ਜੁੜੇ ਹੋਏ ਜੀ ਸੱਤਨੁਸ਼ਹਿਰਾ ਤੇ ਉਹ ਦੋਨੇ ਇਕੱਠੇ ਨੇ ਉਹ ਕਿਉਂਕਿ ਅ ਅ ਲਿਸਟਡ ਟੈਰਰਿਸਟ ਹੈ ਤੇ ਉਹਨਾਂ ਨੇ ਇਹਨਾਂ ਨੂੰ ਅੱਗੇ ਕੁਝ ਹੋਰ ਹੈਂਡਲ ਲਾਏ ਸੀਗੇ ਫੋਰਨ ਕੰਟਰੀਜ਼ 'ਚ ਉਹ ਇਹਨਾਂ ਨੂੰ ਕੰਟਰੋਲ ਕਰਕੇ ਤੇ ਟਾਰਗੇਟਸ ਦੇ ਰਹੇ ਸੀ ਸਰ ਬਾਸ ਕੋਈ ਜਨਰਲ ਹਾਂਜੀ ਕਰਨਦੀਪ ਦੇ ਖਿਲਾਫ ਪਹਿਲਾ ਪਰਚਾ ਦਰਜ ਆ ਇਸਰਾਲੀ ਦੇ ਵਿੱਚ ਆਰਮਡ ਐਕਟ ਦਾ ਤੇ ਹੀਰੋਨ ਵੀ ਰਿਕਵਰ ਹੋਈ ਸੀ ਸਰ ਇਹਨਾਂ ਦੇ ਅੰਦਰ ਕੋਈ ਟਾਰਗੇਟ ਦੇ ਵਿੱਚ ਕੋਈ ਗੈਂਗਸਟਰ ਸੀਗੇ ਦੇਖੋ ਬੇਸਿਕਲੀ ਉਹ ਅਜੇ ਨਹੀਂ ਅਸੀਂ ਗੱਲ ਤੁਹਾਨੂੰ ਸ਼ੇਅਰ ਕਰ ਸਕਦੇ ਅਸੀਂ ਧੱਕੇ ਹੋਏ ਹਾਂ ਉਕੇ ਟਾਰਗੇਟਸ ਮੈਂ ਕਹੂੰ ਇੱਕ ਨਹੀਂ ਹੈ ਟਾਰਗੇਟਸ ਨੂੰ ਸਾਈਨ ਕੀਤੇ ਜਾ ਰਹੇ ਸੀ ਔਰ ਪੈਸੇ ਵੀ ਜਿਹੜਾ ਮੇਨ ਲਾਲਚ ਉਹੀ ਜਿਹੜੇ ਕੇਸ ਚ ਹੁੰਦਾ ਉਸੇ ਤੇ ਇਹਨਾਂ ਨੂੰ ਗੁਬਰਾਹ ਕੀਤਾ ਗਿਆ ਸੀ ਅਜੇ ਦੋਸ਼ੀ ਬੜਿਆ ਪੰਜ ਆਪਸੀ ਇਹਦਾ ਕਿੱਸਾ ਰਜਿਸਟਰ ਨਹੀਂ ਲਿੰਕ ਕਟਆਊਟ ਮੈਂ ਤਾਂ ਦੱਸਿਆ ਨਾ ਰੱਖੇ ਗਏ ਆ ਜਿਨ੍ਹਾਂ ਕੋ ਆਮ ਜਮਿਨੀਸ਼ਨ ਸੀ ਉਹ ਲੱਕ ਗਰੁੱਪ ਹੈ ਉਹਨਾਂ ਨੇ ਤਾਂ ਆ ਕੇ ਸਮਾਨ ਦੇ ਦੇਣਾ ਸੀ ਕਾਰਤੂਸਾਂ ਦਾ ਉਸ ਤੋਂ ਇੱਕ ਬੰਦੇ ਕੋ ਪਹਿਲਾਂ ਹੀ ਸੀ ਜਿਹਨੇ ਉਹ ਐਗਜ਼ੀਕਿਊਟ ਕਰਨਾ ਸੀ ਕਰਨਦੀ ਕਿੰਨੀਆਂ ਗੋਲੀਆਂ ਚਲਾਈਆਂ ਦੋ ਕਲਪਸਰ ਹੋ ਗਿਆ ਕਿ 18 19 ਸਾਲ ਦੀ ਬੱਚੇ ਨੋਟਵਾਂਚ ਸੀ ਸਰ ਲੱਗਦਾ ਕਿ ਨੌਜਵਾਨੀ ਨੂੰ ਲਗਾਤਾਰ ਪ੍ਰਾਪਤੀ ਚਿਆਰੀ ਜਾਂਦੀ ਦੇਖੋ ਮੈਂ ਤਾਂ ਹਰ ਵਾਰੀ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਅਪੀਲ ਕਰਦਾ ਸਾਰੇ ਸਮਾਜ ਨੂੰ ਅਪੀਲ ਕਰਦਾ ਪੇਰੈਂਟਸ ਨੂੰ ਵੀ ਕਰਦਾ ਕਿ ਬੱਚੇ ਛੋਟੇ ਲਾਲਚ ਪਿੱਛੇ ਗੁਮਰਾਹ ਹੋ ਜਾਂਦੇ ਆ ਪਰ ਬਾਅਦ ਚ ਕੋਈ ਉਹਨਾਂ ਦੀ ਬਾਤ ਨਹੀਂ ਪੁੱਛਦਾ ਜੇਲਾ ਚ ਲੈਂਡ ਅਪ ਕਰ ਜਾਂਦੇ ਆ ਤੇ ਸਾਰੀ ਜ਼ਿੰਦਗੀ ਦਾ ਕੈਰੀਅਰ ਖਰਾਬ ਹੋ ਜਾਂਦਾ ਉਹਨਾਂ ਨੂੰ ਇਸ ਗੱਲ ਤੋਂ ਵਟਣਾ ਚਾਹੀਦਾ ਹੈ ਮਿਹਨਤ ਕਰਨ ਆਪਣੀ ਮਿਹਨਤ ਦੀ ਕਮਾਈ ਚ ਬਰਕਤ ਹੈ ਠੀਕ ਹੈ ਥੈਂਕ ਯੂ